ਦੋਸਤੋ, ਸਾਡੀ ਅਲਮਾਰੀ, ਆਹ ਵਾਲੀ ਅਲਮਾਰੀ 'ਚ ਪੈਸੇ ਚੋਰੀ ਹੋਏ ਆ।
ਕਾਰਡ ਛਪ ਗਿਆ।
ਓਏ। Hey guys, welcome back to channel Aman Cheema vlogs ਤੇ ਤੁਹਾਡਾ ਸਵਾਗਤ, ਤੁਹਾਡੇ ਪਿਆਰ, ਤੁਹਾਡੀ ਦੁਆ ਦੇ ਨਾਲ ਆਪਾਂ ਬਿਲਕੁਲ ਠੀਕ ਆ। ਤਾਂ ਦੋਸਤੋ, ਸਵੇਰ ਦੇ 10 ਵਜੇ ਨੇ ਤੇ ਮੰਮਾ ਕਰਦੇ ਪਏ ਨੇ ਇੱਥੇ ਕੰਮ ਕਰਕਾ।
Hello guys.
ਤਾਂ ਦੋਸਤੋ, ਰੀਤਾ ਪ੍ਰੀਤਾ ਸਾਡਾ ਸੁੱਤਾ ਪਿਆ ਵਾ। ਦੇਖੋ, ਉੱਠ ਜਾ, ਸਕੂਲ ਜਾਣਾ, ਡੁੱਬ ਜਾਣੀ ਏ। ਅੰਮੀ, ਰੀਤਾ ਨੇ ਸਕੂਲ ਜਾਣਾ ਨਾ, ਹਨਾ? ਕੱਲ ਤੋਂ ਸਕੂਲ ਭੇਜਣਾ ਰੀਤਾ ਨੂੰ?
ਹੈਂ?
ਕੱਲ ਤੋਂ ਸਕੂਲ ਭੇਜਣਾ?
ਫਿਰ ਇਹਨੂੰ ਨੰਨੇ ਲਿਆਉਣਾ, ਛੱਡਣ ਦਾ ਆਪਾਂ ਪੰਗਾ ਪੈ ਜਾਣਾ।
ਕੋਈ ਨਹੀਂ, ਬੇਬੀ ਤਾਂ ਹੀ ਹੈਗੀ ਆ। ਲੋ ਯਾਰ, ਦੇਖੋ, ਸੁੱਤੀ ਪਈ ਹੈ ਸਾਡੀ ਕੁੜੀ। ਦੇਖੋ, ਬੜੀ ਸੋਹਣੀ ਜੀ ਭੈਣ। ਅੱਛਾ, ਸੋ ਜਾ, ਸੋ ਜਾ। ਇੰਜਨ ਚੱਲ ਪਿਆ ਗਾਇਸ, ਇੰਜਨ ਚੱਲ ਪਿਆ। ਮੰਮੀ, ਇੰਜਨ ਚੱਲ ਪਿਆ ਸੀਗਾ। ਨਹੀਂ ਨਹੀਂ ਗਾਇਸ, ਸਾਡਾ ਸੁਲਤਾਨ ਆਉਂਦਾ ਪਿਆ ਵਾ। ਓਏ ਮੋਟੇ, ਆ ਜਾ ਬਾਹਰ। ਤਾਂ ਦੋਸਤੋ, ਉਹਨਾਂ ਨੇ ਮੈਂ ਬੂਟਿਆਂ ਨੂੰ ਪਾਣੀ ਪਾ ਕੇ ਹਟਿਆ, ਇਹ ਦੇਖੋ। ਹਾਂ।
ਮੈਂ ਕਿਹਾ ਲੋਕਾਂ ਨੇ ਸੋਚਣਾ ਇਹ ਸੌਂਦੇ ਕਿਤੇ ਹੋਰ ਆ, ਉੱਠਦੇ ਕਿਤੇ ਹੋਰ ਆ।
ਆਹੋ। ਓਏ ਉਧਰ ਸੀ, ਉੱਠੇ ਇੱਧਰ ਆ ਗਏ ਸੀ।
ਗਏ ਸੀ, ਸਵੇਰੇ ਸਵੇਰੇ ਉੱਠ ਕੇ ਆ ਗਏ ਸੀ ਇੱਧਰ।
ਮੇਰੀ ਮੰਮੀ ਨੂੰ ਸਵੇਰੇ ਸਵੇਰੇ ਆਏ ਸੀ, ਮੈਂ 9 ਵਜੇ ਆਇਆ ਸੀ, ਤੇ ਫਿਰ ਮੈਂ ਸੁਲਤਾਨ ਆਇਆ ਸੀਗਾ। ਦੋਸਤੋ, ਸੁਲਤਾਨ ਆ ਗਿਆ ਵਾ। ਆ ਦੇਖੋ, ਆ ਦੇਖੋ। ਨਹੀਂ, ਤੈਨੂੰ ਦਿਖਾਉਂਦਾ, ਸ਼ਕਲ ਨਹੀਂ ਦਿਖਾਉਂਦਾ। ਆ ਦੇਖੋ ਸੁਲਤਾਨ ਦੇ ਪੈਰ ਐਡੇ ਚਿੱਟੇ ਚਿੱਟੇ ਕੁੜੀਆਂ ਵਰਗੇ। ਤੇ ਪਾ ਲੈ ਕੱਪੜੇ ਛੇਤੀ ਛੇਤੀ।
ਜਾ ਤੂੰ ਵੀ ਨਹਾ ਲਾ ਜਾ ਕੇ।
ਚਲੋ ਗਾਇਸ, ਨਹਾਉਣ ਚੱਲਦੇ
ਚਲੋ ਗਾਇਸ, ਚਲੋ ਨਾਲ ਇਹਦੇ।
ਗਾਇਸ, ਚਲੋ ਨਹਾਉਣ ਚੱਲਦੇ ਆ।
ਗਾਇਸ, ਜਾਓ ਇਹਦੇ ਨਾਲ ਨਹਾ ਆਓ ਜਾ ਕੇ।
ਠੀਕ ਹੈ ਨਾ?
ਤੁਸੀਂ ਵੀ ਨਹਾ ਲਓ।
ਤਾਂ ਚਲੋ ਦੋਸਤੋ, ਨਹਾ ਕੇ ਤੁਹਾਨੂੰ ਫਿਰ ਮਿਲਦੇ ਆ। ਤਾਂ ਦੋਸਤੋ, ਆਪਾਂ ਤਿਆਰ ਹੋ ਗਏ ਆ ਪਰਨਾ ਬੰਨ੍ਹ ਕੇ। ਤਾਂ ਸਾਡਾ ਸੁਲਤਾਨ ਤਾਂ ਆ ਪਿਆ, ਮੰਮੀ ਸਾਡੀ ਉਹ ਬੈਠੀ, ਮਾਮੀ ਸਾਡੀ ਉਹ ਰਹੀ। ਤਾਂ ਇੱਧਰ ਦੋਸਤੋ, ਰੀਤ ਸਾਡੀ ਉਹ ਗਾਇਬ ਹੋ ਗਈਆਂ। ਆ ਦੇਖੋ ਗਾਇਸ, ਸਾਡੀ ਜੱਸੂ। ਤਾਂ ਆ ਰੀਤ ਸਾਡੀ ਕਹਿੰਦੇ ਤਾਂ ਰੁੱਸੀ ਹੋਈ ਆ। ਇਹ ਗਾਇਸ ਕਿਸੇ ਬੰਦੇ ਨਾਲ ਰੁੱਸ ਗਈ ਸੀ। ਕਿਹਦੇ ਨਾਲ ਰੁੱਸੀ ਸੀ ਇਹ? ਜਾਂ ਦੱਸ ਦਿੰਦੇ, ਚੂਚੂ ਨਾਲ ਰੁੱਸ ਗਈ ਸੀਗੀ। ਚੂਚੂ ਤੇ ਦੋਨੋਂ ਜਣੇ ਇੱਕ ਪਾਈ ਲੜ, ਪਰ ਚਲੋ ਕੋਈ ਗੱਲ ਨਹੀਂ। ਚੂਚੂ ਇੱਧਰ ਧਿਆਨ ਨਾਲ ਹੀ। ਇਹ ਇੱਧਰ ਕੀ ਚੱਲਦਾ ਪਿਆ? ਰੀਤੇ ਦੇ ਬਰਥਡੇ ਦੀ ਮੂਵੀ।
ਉਹਨਾਂ ਦੀ ਵੱਡੀ ਮੰਮੀ ਤਾੜੀਆਂ ਮਾਰਦੇ ਨੱਚਦੇ।
ਤਾਂ ਦੋਸਤੋ ਗਾਇਸ, ਆਹ ਸਾਡੀ ਵੱਡੀ ਮੰਮੀ ਸੀ, ਆ ਲੈ ਆ ਐਨਕ ਵਾਲੀ।
ਕਿਸੇ ਨੇ ਚਾਹ ਪੀ ਕੇ ਦੇਖੀ ਆ ਤੁਹਾਡੇ ਚੋਂ?
ਆ ਰੀਤ ਦੇਖੋ, ਭੀੜ ਚੌੜੇ ਮੱਥੇ ਵਾਲੀ ਆ।
ਮਾੜੀ ਮੋਟੀ ਮਿੱਠਾ ਕਿਵੇਂ ਸੀਗਾ?
ਦੁੱਧ ਪਾ ਤੂੰ ਪਹਿਲਾਂ।
ਚਾਹ ਪੀਤੀ ਮਾੜੀ ਮੋਟੀ?
ਗਾਇਸ, ਇਹ ਮੇਰੇ ਨਾਲ ਹੀ ਰੁੱਸ ਕਿਉਂਕਿ ਮੈਂ ਵੀ ਇਹਨੂੰ ਬੋਲਤਾ।
ਜਾ ਤੂੰ ਉੱਥੇ ਖਾਲੇ ਵੀ ਅਸੀਂ ਗਿਆ ਬਾਹਰ।
ਮੰਮੀ, ਮੈਂ ਉੱਥੇ ਲੱਤ ਲਾ ਲਈ ਅੱਗੇ, ਮੈਂ ਕੀ ਹੋਇਆ ਬੋਲਦਾ, ਪਰ ਥੋੜਾ ਹੋ ਗਿਆ, ਮੈਂ ਲੱਤ ਲੱਤ ਮਾਰੀ ਹਨਾ, ਲੱਤ ਮਾਰੀ ਸੀ ਨਾ ਬੜੀ ਖਿੱਚ ਕੇ। ਓਏ, ਮੇਰੀ ਵੀਡੀਓ ਆ ਗਈ ਓਏ।
ਦੇਖੀ ਮੰਮੀ ਨੱਚੂਗੀ ਹੁਣ, ਵੱਡੀ ਮੰਮੀ ਦੇਖੀ।
ਤੂੰ ਜਾਂਦੀ ਹੈ? ਤੂੰ ਜਾਂਦੀ ਹੈ?
ਮਾਸੀ ਵੀ ਕਰਦੇ।
ਓਏ, ਪਸੀਨੋ ਪਸੀਨੀ ਹੋਈਆਂ ਪਈਆਂ, ਹਟਦੀਆਂ ਨਹੀਂ ਪਰ। ਫੇਰ ਆਈ ਮੰਮੀ। ਮੂੰਹ ਤੇ ਸਮਾਈਲਾਂ ਦੇਖੋ, ਇੱਧਰ ਦੇਖੋ, ਉਹ ਮੈਂ ਤਾਂ ਆਪ ਹੱਸੀ ਜਾਂਦਾ ਵਿੱਚੇ ਖੜਾ।
ਆ ਲੱਡੂ ਚਾਚਾ ਥੱਲੇ ਜਾਣੀ ਲੱਗ ਰਿਹਾ। ਉਧਰ ਉਧਰ ਦੇਖ। ਲੱਡੂ ਚਾਚਾ ਵੇਖ ਗਏ।
ਮੰਮੀ ਤਾੜੀ, ਹਾਏ ਮੂੰਹ ਤੇ ਮੰਮੀ ਤੇ ਰੱਖ।
ਗਾਣਾ ਚੱਲ ਪਿਆ ਨੇ, ਬੰਦ ਕਰ।
ਤਾਂ ਦੋਸਤੋ, ਚਲੋ ਹੁਣ ਮਿਲਦੇ ਆ ਤੁਹਾਨੂੰ ਰੁੱਕ ਕੇ। ਤਾਂ ਦੋਸਤੋ, ਮਾਮੀ ਹੁਣੀ ਸਰਜਨ ਚਲੇ ਗਏ ਨੇ ਉਧਰਲੇ ਘਰੇ, ਤਾਂ ਆਪਾਂ ਉਧਰ ਹੀ ਜਾਣਾ ਹੁਣ ਕਿ ਆਪਾਂ ਕੰਮ ਫੜਨ ਜਾਣਾ?
ਕੰਮ ਫੜਨ ਜਾਣ ਨਾਲੇ।
ਗਾਇਸ, ਮੇਰੇ ਵਿਆਹ ਦਾ ਕਾਰਡ ਵੀ ਪਹੁੰਚ ਜਾਣਾ।
ਕਿੱਡਾ ਚਾਅ ਚੜਿਆ ਵਿਆਹ ਦਾ ਇਹਨੂੰ।
ਆਏ ਮੰਮੀ। ਗਾਇਸ, ਪਰ ਇੰਨਾ ਖੁਸ਼ ਹੋਣ ਵਾਲੀ ਗੱਲ ਨਹੀਂ, ਕਿਉਂਕਿ ਗਾਇਸ ਮਜਬੂਰੀ ਕਰਕੇ ਮੈਨੂੰ ਵਿਆਹ ਵੀ ਕਰਾਉਣਾ ਪੈ ਰਿਹਾ। ਘਰ ਦੇ ਕਹਿ ਰਹੇ ਵਿਆਹ ਵਿਆਹ ਵਿਆਹ। ਤਾਂ ਸਾਡੀ ਡੇਟ ਫਿਕਸ ਹੋਈ ਆ ਕਿਹੜੇ ਮਹੀਨੇ ਦੀ?
22 ਜੂਨ।
ਗਾਇਸ, 22 ਜੂਨ ਦੀ ਡੇਟ ਫਿਕਸ ਹੋਈ ਆ ਤੇ ਅੱਜ ਹੈਗੀ 8 ਅਪ੍ਰੈਲ, ਫਿਰ ਕਾਰਡ ਵੰਡਣ ਨੂੰ ਟਾਈਮ ਵੀ ਲੱਗੂਗਾ। ਤਾਂ ਕਰਕੇ ਗਾਇਸ, ਨਾਮ ਦੇ ਕੇ ਦੱਸਣਾ ਆਪਾਂ ਆ ਫੜੇ।
ਦੱਸਦਾ ਤੇਰਾ ਨਾਂ ਨਾ ਦੱਸਦੇ ਪਹਿਲਾਂ ਮੈਂ।
ਆ ਫੜੇ ਗਾਇਸ, ਨਾਮ ਆਪਾਂ ਕੁਛ ਐਸਐਸ ਤੋਂ ਰਖਾਵਾਂਗੇ, ਐਸਐਸ ਤੋਂ ਰੱਖਿਆ ਹੋਇਆ ਵਾ। ਨਹੀਂ ਗਾਇਸ, ਨਾਮ ਮੈਂ ਆਪਣੇ ਨਾਮ ਤੇ ਰਖਾਊਂਗਾ।
ਚੱਲ ਚੱਲ ਬਟ ਲਾ ਲੋਕ।
ਗਾਇਸ, ਸਾਡੇ ਘਰੇ ਚੋਰੀ ਵੀ ਹੋ ਚੁੱਕੀ ਆ, ਤਾਂ ਸਾਨੂੰ ਪਤਾ ਲੱਗ ਚੁੱਕਾ ਕਿਹੜਾ ਬੰਦਾ ਚੋਰ ਆ।
ਕਿਹੜੇ
ਜੇ ਤੂੰ ਹੈਗਾ ਤਾਂ ਬਚਦਾ ਕਾਕਾ, ਬੰਦੇ ਤੇਰੇ ਪਿੱਛੇ ਮੈਂ ਫੀਲਡਿੰਗ ਲਾਤੀ ਆ।
ਕਿਹੜੀ ਕਿਹੜੀ?
25,000 ਰੁਪਏ ਚੋਰੀ ਨਹੀਂ ਹੋਇਆ ਘਰੋਂ?
ਆਹੋ ਗਈ ਸੋਰੀ ਸੱਚ, 25,000 ਰੁਪਇਆ ਚੋਰੀ ਹੋ ਗਿਆ। ਮੈਨੂੰ ਐ ਨਹੀਂ ਸਮਝ ਆਉਂਦੀ ਗੀ, ਘਰੋਂ ਹੀ ਚੋਰੀ ਕਰੀ ਜਾਂਦੇ।
ਘਰੋਂ ਹੀ ਚੋਰੀ ਕਰੀ ਜਾਂਦੇ ਆ ਭਰਾਵਾ।
ਸਹੀ ਗੱਲ ਹੈ। ਮੈਨੂੰ ਐ ਨਹੀਂ ਸਮਝ ਆਉਂਦੀ ਵੀ ਤੁਸੀਂ ਇਹ ਤਾਂ ਦੇਖੋ ਸਮਾਂ ਕਿੱਦਾਂ ਦਾ ਵਾ ਹਨਾ, ਵੀ ਇਹੋ ਜਿਹੇ ਮੌਕੇ ਤੇ ਜਵਾਕਾਂ ਦਾ ਹੱਕ ਖਾਂਦੇ ਹੋ। ਦੱਸੋ ਚੰਗੀ ਗੱਲ ਹੈ? ਇੱਕ ਤਾਂ ਵਿਚਾਰਿਆਂ ਦੇ ਮਾਂ ਪਿਓ ਨਹੀਂ ਹੈਗੇ, ਉੱਤੋਂ ਲੋਕ ਇਦਾਂ ਦੇ ਟੱਕਰ ਜਾਂਦੇ ਹੈ। 25,000 ਰੁਪਇਆ ਘਰੋਂ ਚੱਕ ਕੇ ਲੈ ਗਏ। ਗਾਇਸ, ਤੁਸੀਂ ਵੀ ਲਾਹਨਤਾਂ ਪਾਓ ਚੋਰ ਨੂੰ, ਠੀਕ ਹੈ?
ਜਿਹੜੇ ਨਜਾਇਜ਼ ਤੰਗ ਕਰਦੇ ਆ। ਚੋਰ ਵੈਸੇ ਆਪਦੀ ਨਿਸ਼ਾਨੀ ਛੱਡ ਕੇ ਜਾਂਦਾ ਹੁੰਦਾ, ਛੱਡ ਕੇ ਤਾਂ ਗਿਆ ਨਿਸ਼ਾਨੀ। ਚੋਰ ਤਾਂ ਸਾਨੂੰ ਪਤਾ ਲੱਗ ਗਿਆ ਕਿਹੜਾ ਵਾ। ਹੁਣ ਅਸੀਂ ਉਹ ਚੋਰ ਤੋਂ ਪਰਹੇਜ਼ ਕਰਾਂਗੇ। ਓਏ ਆ ਗੱਡੀ ਧੋ ਦਿੰਦਾ ਏ।
ਕਿੱਧਰ ਨੂੰ ਜਾਣਾ? ਇੱਧਰ ਨੂੰ?
ਤੂੰ ਉੱਤਰ, ਮੈਂ ਚਲਾਉਣੀ ਆ।
ਉਹ ਮੈਂ ਚਲਾਉਂਗਾ, ਮਾਮੇ ਹੈ ਨਹੀਂ ਕਿ ਮੈਂ ਦੇਖ ਆਇਆ।
ਚੱਲ ਚੱਲ ਥੱਲੇ ਹੋ ਜਾ,
ਬਹਿ ਜਾ ਮਾਰ ਕੇ ਸੋਹਣੀ ਸ਼ਾਮ
ਬਹਿ ਜਾ ਬਹਿ ਜਾ, ਬਹਿ ਜਾ ਬਹਿ ਜਾ, ਇਹਨੇ ਪਿੱਛੇ ਹੋ ਜਾ।
ਆ ਬੈਠਾ ਹੀ ਭਰਾ ਨਹੀਂ ਮੇਰਾ
ਫੜ ਆ ਤੂੰ
ਯਾਰ, ਫਿਰ ਇੰਨਾ ਸਮਾਨ ਮੈਂ ਨਹੀਂ ਫੜਦਾ,
ਆ ਫੋਨ ਤਾਂ ਫੜ ਲੈ, ਕੁਛ ਤਾਂ ਫੜ ਆ ਫੜ।
ਰੋਂਦੀ ਰਹੂ। ਹੁਣ ਆਪਾਂ ਉੱਧਰਲੇ ਘਰੇ ਜਾਣਾ ਵਾ।
ਆ ਕੇ ਚੱਲਦੇ ਆ ਤਾਂ ਆਪਾਂ ਨੂੰ ਟਾਈਮ ਹੀ ਬਹੁਤ ਲੱਗ ਜਾਣਾ।
ਕਿੰਨਾ ਕੁ
ਆਏ ਹਾਏ ਮੇਰਾ ਕਮੀਜ਼ ਛੱਡ ਦੇ।
ਬਹਿ ਜਾ ਫਿਰ, ਬੈਠਾ ਵੀ ਨਹੀਂ ਗਾ, ਫਿਰ ਸੁੱਟੀ ਜਾਂਦਾ ਮੈਨੂੰ ਵੀ। ਚੰਗਾ ਭਲਾ ਬੈਠਾ। ਓਹੋ ਛੋਟੂ, ਛੋਟੂ ਅੰਦਰ ਚੱਲ, ਛੋਟੂ, ਛੋਟੂ ਅੰਦਰ ਚੱਲ, ਛੋਟੂ।
ਛੋਟੂ ਅੰਦਰ ਜਾ।
ਤੁਹਾਡੇ ਕੋਲ ਤਾਂ ਦਿਮਾਗ ਵੀ ਹੈ ਨਹੀਂ ਵੀ ਘੁਮਾ ਕੇ ਮਾਰਾਂ।
ਦਿਮਾਗ ਘੁਮਾ ਕੇ ਮਾਰ, ਦਿਮਾਗ ਤੇਰੇ ਤੇ ਮਾਰਨਾ।
ਹੋਰ ਮੇਰੇ ਚ ਬੜਾ ਦਿਮਾਗ ਲੱਗਦਾ। ਤੇ ਚਲੋ ਦੋਸਤੋ, ਹੁਣ ਆਪਾਂ ਚੱਲੇ, ਤੁਹਾਨੂੰ ਪਹੁੰਚ ਕੇ ਮਿਲਦੇ ਵਿਆਹ ਵਾਲੇ ਕਾਰਡ ਤੇ। ਦੋਸਤੋ, ਸਾਡਾ Accident ਹੋ ਜਾਣਾ ਸੀਗਾ। ਵੱਜੀ ਨਾ ਤੁਹਾਡੇ?
ਮੁੰਡਾ ਜਿੱਥੇ ਹੋ ਗਿਆ
ਚਲ ਆ ਜਾ, ਕੋਈ ਨਾ, ਏਡਾ ਤਾਂ ਬਚਾਅ ਹੋ ਗਿਆ ਆਪਣਾ। ਚਲੋ ਗਾਇਸ, ਅਸੀਂ ਆ ਗਏ ਆ।
ਚਾਰ ਦਿਨ ਇਹਨਾਂ ਕਰਕੇ ਹੀ ਹੋਣਾ ਸੀ Accident.
ਗਾਇਸ, ਮੈਂ ਫੋਨ ਕੱਟਣ ਲੱਗਾ, ਮੰਮੀ ਪਿੱਛੇ ਦੇਖਣ ਲੱਗ ਗਏ। ਤੇ ਚਲੋ ਦੋਸਤੋ, ਮਿਲਦੇ ਇੱਕ ਮਿੰਟ ਤੁਹਾਨੂੰ।
ਫਿਰ ਲੈਟ ਲੈਟ ਕੇ ਫੋਨ ਕਿਹੜਾ ਕੱਢੀ ਦਾ ਹੁੰਦਾ ਵਾ।
ਮੈਂ ਪਿੱਛੇ ਨੂੰ ਸੀ, ਪੈਂਟ ਭੁੱਲ ਗਿਆ।
ਦੋਸਤੋ, ਓਏ ਨਾਮ ਆ ਗਿਆ
ਅੱਗੇ ਕੀ ਲਿਖਣਾ? ਅੱਛਾ ਤੁਸੀਂ ਉਹ ਕਰਨਾ ਗਿਲਸ ਗਾਰਡਨ,
ਮੱਲਾਪੁਰ ਰੋਡ ਤੇ
ਗਿਲਸ ਗਾਰਡਨ
ਗਿਲਸ ਗਾਰਡਨ। ਪਹੁੰਚ ਜਿਓ ਸਾਰੇ। ਇੱਕੋ ਕਾਰਡ ਚਾਹੀਦਾ ਕਿ 100? ਰੱਖ ਲਓ ਬਣਾ ਕੇ, ਰੱਖ ਲਓ ਬਣਾ ਕੇ।
ਲੈ ਲਾ, ਆਪਾਂ ਇੱਕ ਲੈ ਲਾਂਗੇ।
ਐਡਰੈਸ ਕੀ ਹੈ ਗਿਲਸ ਗਾਰਡਨ ਦਾ? Gill park, Gill Ludhiana, Gilla park, Gill road,
Gill ਸਾਰਾ ਗਿੱਲਾ ਗਿੱਲਾ ਹੀ ਹੋ ਗਿਆ। Gill road,
Gill park, Gill Ludhiana, Gilla Ludhiana.
ਇਹ ਹੁਣੀ ਪ੍ਰਿੰਟ ਹੋ ਜਾਏਗਾ। ਇੱਕੋ ਹੀ ਪੇਜ ਚਾਹੀਦਾ, ਇੱਕੋ ਹੀ ਚਾਹੀਦਾ ਆਪਾਂ ਨੂੰ ਫਿਲਹਾਲ ਕਰ
ਇੱਕ ਪ੍ਰਿੰਟ
ਕਾਰਡ ਨਾਰਮਲ ਤੇ
ਨਾਰਮਲੀ ਹੋ ਜਾਏਗਾ ਹੁਣੇ।
ਨੰਬਰ ਲਿਖ ਦਿਓ, ਇੱਕ ਲਿਖ ਦਿਓ 9697।
9
ਚੀਮਾ CHEE।
ਕਾਰਡ ਸਾਡਾ ਫਾਈਨਲੀ ਬਣ ਚੁੱਕਿਆ। ਤੁਹਾਨੂੰ ਘਰੇ ਨਹੀਂ ਹਲੇ ਨੀ ਦਿਖਾਣਾ, ਤਾਂ ਇਹਦੇ ਸਾਹਮਣੇ ਦਿਖਾਵਾਂਗੇ, ਵੱਡੇ ਪਾਪੇ ਸਾਹਮਣੇ ਕੱਢਣਾ। ਓਏ ਤੇ ਹੁਣ ਘਰੇ ਜਾਣਾ ਆਪਾਂ। ਤਾਂ ਦੋਸਤੋ ਹੁਣ ਪਹੁੰਚ ਗਏ ਅਸੀਂ ਅੰਦਰ, ਚੱਲ ਕੇ ਦੇਖਦੇ ਹਾਂ ਤਾਏ ਦੇ ਰਿਐਕਸ਼ਨ, ਤਾਇਆ ਜੀ ਦਾ ਕੀ ਹੁੰਦਾ ਵੀ ਕਾਰਡ ਤੇ।
ਕੱਢ ਲਾ ਤੂੰ।
ਇੱਕ ਆ ਫੜੋ। ਆਏ ਚਲੋ ਚੱਲਦੇ ਆਂ, ਆਇਓ ਆਇਓ।
ਆ ਫੜਾ, ਇਹ ਨਾਲ ਹੀ ਲੈ ਚੱਲ। ਫੜੀ ਆਪਦੇ ਹੱਥ 'ਚ ਫੜ ਲਾ ਮੇਰੇ ਕਰਦੇ ਚਾਬੀ ਬਸ।
ਚਾਬੀ ਕੱਢ ਲਈ ਮੈਂ।
ਹਲੋ ਜੀ।
ਪਰਾਂ ਹੋਇਆ ਪਰਾਂ, ਪਿੱਛੇ ਤਾਂ ਹੋ, ਪਰਾਂ ਹੋ ਜਾ।
ਰੀਰੀ ਦਿਖਾ ਦੇ, ਦਿਖਾ ਦੇ।
ਸਾਰੇ ਇੱਕ ਮਿੰਟ ਆ ਦੁਕਾਨ।
ਪਹਿਲਾਂ ਮੈਂ ਤਾਏ ਜੀ ਨੂੰ ਦਿਖਾਣਾ। ਤਾਏ ਕਿੱਥੇ? ਤਾਏ ਜੀ, ਤਾਇਆ ਜੀ, ਤਾਇਆ ਜੀ ਉਰੇ ਆ।
ਕੀ ਕਰੀ ਜਾਂਦੇ ਆ?
ਹਲੋ।
ਦੇ ਘਰ ਦੇਣ ਤਾਂ ਆਇਆ ਯਾਰ, ਦੇ ਘਰ ਦੇਣ ਆਇਆ ਸਾਨੂੰ।
ਦੱਸ ਕੀ ਕਰਾਂਗੇ?
ਅੱਛਾ, ਵਧਾਈਆਂ ਮੁੰਡੇ ਨੂੰ ਵਿਆਹ ਦੀਆਂ।
ਠੀਕ ਆ ਵੀ।
ਵਧਾਈਆਂ ਮੁੰਡਿਆ।
ਸੋਹਣਾ ਵਾ। ਓਏ ਬਾ ਬਣਾ ਲਿਆ ਹੁੰਦਾ।
ਕਾਰਡ ਬਣਵਾ ਕੇ ਲਿਆਇਆ।
ਸਾਰਿਆਂ ਨੇ ਆਣਾ, ਠੀਕ ਆ ਬਾਈ।
ਹੈਂ, ਬਸ ਆਪਾਂ ਘਰ ਦੇ ਨਹੀਂ ਜਾਣਾ।
ਸਾਰਿਆਂ ਨੇ ਆਉਣਾ ਵਾ।
Cold drink, cold drink, cold drink, cold drink, cold drink, cold drink.
ਮੈਂ ਕਹਿੰਦੀ ਤੈਨੂੰ ਦਿਖਾ ਦੇ ਪਹਿਲਾਂ।
ਹੈਂ, ਡੱਬਾ ਤਾਂ ਲਿਆਂਦਾ ਨਹੀਂ, ਉਹਦੇ ਡੱਬਾ ਇਕੱਠਾ ਹੀ ਖਵਾਵਾਂਗੇ।
ਹੋਰ ਵੀ ਨਹੀਂ।
ਠੀਕ ਹੈ।
ਚਾਬੇ ਪੜਨ ਲੱਗੇ।
ਕੁੜੀ ਦਾ ਨਾਮ ਕੀ ਆ? ਕੁੜੀ ਦਾ ਨਾਮ ਤਾਂ ਪੜਿਆ ਨਹੀਂ। ਕੁੜੀ ਦਾ ਨਾਮ ਤਾਂ ਪੜਿਆ ਨਹੀਂ।
ਬਸ ਰੌਲਾ ਥੋੜੀ ਪਾ ਕੇ, ਰੌਲਾ ਪਾ ਕੇ ਥੋੜੀ ਪੜੀ ਜਾਂਦਾ ਵਾ।
ਪਿਆਰ ਨਾਲ ਕੌਰ।
Cold drink.
ਮਾਮੀ ਤੁਹਾਡਾ ਕਾਰਡ ਵੀ ਇੱਥੇ ਹੀ ਦੇਦਾ, ਠੀਕ ਹੈ।
ਪੂਰਾ ਵਿੱਚ ਪਾ ਕੇ ਦਾਈ ਹੈ ਦਿਖਾਈ ਹੋਏ ਭਾਈ ਮਾੜੇ ਨਹੀਂ ਆਉਣਾ ਵਾ, ਛੇਤੀ ਤੇ ਭਾਲਦੇ ਆ।
ਕੁੜੀ ਬਣਾ ਕੇ ਲਿਆਦਾ।
ਇਹ ਗੁਰਪ੍ਰੀਤ, ਕੋਲਡ ਡਰਿੰਕ। ਦੋ ਜਣ ਖਾ ਗਈ।
ਹਾਂ ਵੀ ਕੀ ਕਹਿਣਾ ਚਾਹੋਗੇ? 22 ਜੂਨ।
ਦੱਸਿਆ ਨੀ ਲੱਗਦੇ।
ਕਿੰਨੇ ਨੂੰ ਆ?
27 ਜੂਨ ਰੱਖਣਾ ਹੈ, 27 ਜੂਨ। ਇਹਦੀ ਜੂਨ 27 ਰੱਖਣੀ ਸੀ।
27 ਜੂਨ। ਕਿਉਂ ਦੀਦੀ, ਕਿੱਦਾਂ ਬਣਿਆ ਕਹਿੰਦਾ?
29 ਜੂਨ ਰੱਖਣੀ ਸੀ ਆਪਾਂ ਦੋਨਾਂ ਸੇਮ ਤੇ ਵਾ।
ਇੱਧਰ ਦੇਖੋ, ਚੀਮਾ ਫੈਮਿਲੀ।
ਉਹ ਇੱਥੇ ਬੈਠੇ ਕਿੰਨੀ ਗੱਲ।
ਦੀਦੀ ਬਸ।
ਅਮਰਿੰਦਰ ਸਿੰਘ।
ਓਏ ਇਹ ਬਤਾਈ ਜਾਤੇ।
ਨਾਮ ਨਹੀਂ ਬੋਲਣਾ।
ये बातें बताई नहीं जाती।
ਇਹ ਨਹੀਂ ਦੱਸਣਾ,
ये लुकाई जाती है।
ਇਹ ਨਹੀਂ ਦੱਸਣਾ।
ਤਾਂ ਬੇਟਾ।
ਹਾਂ,
ਹਾਂ,
ਘਰੇ ਐਲਸੀਡੀ ਤੇ ਚੱਲਦਾ ਵਲੋਗ।
ਨਹੀਂ ਆਏ ਤਾਂ ਆਪਾਂ ਕੱਟ ਦੇਣਾ।
ਲੈ ਜੋ ਮਰਜ਼ੀ ਬੋਲੋ।
ਕਈ ਵਾਰੀ ਪੈ ਵੀ ਜਾਂਦਾ ਹੁੰਦਾ ਤੂੰ ਗਲਤੀ ਨਾਲ ਭੁਲੇਖਾ ਲੱਗ ਜਾਂਦਾ।
ਕਿੰਨੀ ਵਾਰੀ ਗਲਤੀ ਹੋਈ ਆ ਇਹ, ਕਿੰਨੀ ਵਾਰੀ। ਜੇ ਕੋਈ ਧਿਆਨ ਨਾਲ ਦੇਖਦਾ ਫੇਰ ਦਿਖਦਾ।
ਹਾਂ, ਕੋਈ ਧਿਆਨ ਨਾਲ ਦੇਖੇ ਫਿਰ ਪਤਾ ਲੱਗਦਾ, ਏਦਾਂ ਪਤਾ।
ਤਾਇਆ ਜੀ, ਕਾਰਡ ਕਿੱਦਾਂ ਲੱਗਾ? ਘੈਂਟ ਆ? ਆਉਂਗੇ? ਆਣਾ ਫਿਰ ਵਿਆਹ।
ਤੇ ਕਰਾ ਲਈਏ, ਕਰਾ ਦਈਏ।
ਕਰਾ ਕਰਾ ਲਾ, ਵਧੀਆ। ਹੁਣ ਤਾਂ ਕਾਰਡ ਬਣ ਗਿਆ, ਹੁਣ ਤਾਂ ਕਰਾਉਣਾ ਹੀ ਪੈਣਾ।
ਲੈ ਕਾਰਡ ਤਾਂ ਪੌਦਾ ਬਣਾਇਆ। ਤੂੰ ਕਿਹੜੇ ਟਾਈਮ ਦਾ ਬੁਰਸ਼ ਲੱਗੀ ਕਰਨ ਹੈ?
ਇਹ ਦੋ ਟਾਈਮ ਕਰਦੀ ਹੈ, ਇੱਕ ਟਾਈਮ।
ਅੱਛਾ, ਪਾਣੀ ਵੀ ਨਾਲ ਨਾਲ ਗਰਾਰੇ ਕਰਨ ਨੂੰ।
ਤੇਰੇ ਵਿਆਹ ਤੇ 12 ਟਾਇਰੀ ਗੱਡੀ ਲੈ ਕੇ ਚੱਲਾਂਗੇ ਆਪਾਂ ਸ਼ਿੰਗਾਰ ਕੇ, ਠੀਕ ਹੈ?
ਹਾਂ ਹਾਂ ਹਾਂ, ਪੱਕਾ ਪੱਕਾ।
ਲੋਕ ਕਾਰਾਂ ਲੈ ਕੇ ਜਾਂਦੇ ਆ, ਆਪਾਂ 12 ਟਾਇਰੀ ਲੈ ਕੇ ਜਾਵਾਂਗੇ।
12 ਟੈਰੀ ਤੇ ਜਾਣਾ ਮੈਂ। ਮੰਮੀ, ਤਾਇਆ ਜੀ ਪਤਾ ਕਹਿੰਦੇ ਬਰਾਤ ਕਾਹਤੇ ਲੈ ਕੇ ਜਾਣੀ ਆ? ਲੋਕੀ ਲੋਕੀ ਕਾਰ ਤੇ ਕਹਿੰਦੇ 12 ਚੱਕੀ ਤੇ ਲੈ ਕੇ ਜਾਣੀ, 12 ਚੱਕੀ
ਕਰਦੇ 12 ਚੱਕੇ ਤੇ 12 ਚੱਕੇ ਤੇ
ਹਾਂ,
ਓਏ ਖੋਤੇ ਦੇ ਲੱਗਣੀ ਹੈ।
ਖੋਤੇ ਖੋਤੇ
ਹੈ
ਤੇਰੇ ਡੈਡੀ ਦੇ ਵਿਆਹ ਤੇ ਮੈਂ ਗੱਡੀ ਲੈ ਗਿਆ ਸੀ।
ਤੇ
ਹੈ।
ਹਾਂ,
ਹੋਰ ਕਿਹੜੀ ਗੱਡੀ ਲੈ ਗਏ ਸੀ?
ਉਹ ਜਿਹੜੀ ਮੈਂ ਚਲਾ ਕਾਲੇ ਵਾਲੀ ਟੈਂਟ ਲੈ ਗਿਆ ਉਹ
ਉਹ ਤਾਂ ਜਦੋਂ ਵਿਆਹ ਤੇ ਥੋੜੀ ਲੈ ਗਏ ਸੀ।
ਬਾਜਾ ਵਾਲੇ ਬਾਉਟੀ ਲੈ ਗਏ ਸਾਰੇ ਲੱਦ ਕੇ ਸਾਰੇ।
ਹੈਂ,
ਤੁਹਾਨੂੰ ਕੀ ਪਤਾ? ਤੁਹਾਨੂੰ ਕੁਝ ਪਤਾ? ਤੁਸੀਂ ਤਾਂ ਐ ਘੁੰਡ ਕੱਢਿਆ ਹੋਣਾ
ਉਹ ਹੀ ਲੈ ਗਿਆ ਸੀ।
ਐਵੇਂ ਘੁੰਡ ਕੱਢਣਾ, ਘੁੰਡ ਕੱਢਣਾ।
ਉਹ ਉੱਥੇ ਵੀ ਆਪਣੀ ਮੂਵੀ ਚ ਆਈ ਹੋਣੀ।
ਹੈ।
ਮੈਨੂੰ ਤਾਂ ਨੌਵਾਂ ਚ ਲੈ ਕੇ ਆਏ ਸੀ।
ਹਾਏ ਵੇ ਮੇਰੇ ਟਾਇਰ ਫੇਰ ਬਾਹਰ ਕੱਢ ਦਿੱਤੇ ਇਹਨਾਂ ਨੇ।
ਵਾਹ,
ਮੈਨੂੰ ਉਹਦਾ ਪਤਾ ਵਾ ਜਦੋਂ ਸਮਾਨ ਦੇ
ਦੋਸਤੋ, ਇੱਧਰ ਤਾਂ ਲੜਾਈ ਹੋ ਗਈ, ਲੜਾਈ ਹੋ ਗਈ, ਹੋ ਗਿਆ।
ਬਾਲ ਪੜਦੇ, ਬਾਲ ਪੜਦੇ।
ਸੁਲਤਾਨ ਆ ਕਰਦਾ ਮੈਂ ਆ ਪੈ ਗਈ, ਪੈ ਗਈ, ਪੈ ਗਈ।
ਆ ਕੇ ਕਾਰਡ ਛਪ ਗਿਆ।
ਤਾਂ ਦੋਸਤੋ, ਹੁਣ ਤੁਹਾਨੂੰ ਰੁੱਕ ਕੇ ਮਿਲਦੇ ਆ, ਠੀਕ ਆ ਆਪਾਂ।
ਵਿਆਹ ਤੇ ਅਸੀਂ ਆਨਲਾਈਨ ਹੀ ਪਾ ਦੇਣਾ, ਜਿਹਨੇ ਆਉਣਾ ਉੱਥੇ ਛਪਾਉਂਦਾ ਕਰੀ ਜਾਵੇ।
ਪਾਣੀ ਲਿਆ।
ਸਾਰੇ ਜਣੇ 22 ਜੂਨ ਨੂੰ ਪਹੁੰਚ ਜਾਓ। ਲੋਕ ਲੋਕ ਭਾਵੇਂ ਤੇ ਕੱਟ ਕਰ ਲੈਣ। ਹਾਏ ਹਾਏ ਨੀ ਡੁੱਬ ਜੇ ਨੀ ਤੂੰ, ਹਾਏ
ਮੈਂ ਟਰੰਕ ਮਾਰਿਆ ਨਾ ਚੱਕ ਦੇ ਨੇ।
ਵੱਜਿਆ ਨਹੀਂ ਨਾ ਤੇਰੇ ਜਿਹੜਾ ਸਾਈਡ ਸਾਈਡ ਨਹੀਂ ਸੁਣਾਵੇ ਭਾਵੇਂ।
ਤੈਨੂੰ ਪਤਾ ਨਾ ਤੇਰੇ ਮੇਰਾ Accident ਕਰਤਾ।
ਇਹਨੇ ਕਾਹਦਾ
ਹਾਂ,
ਇਹਦਾ ਫੋਨ ਆ, ਮੈਂ ਲੈਟ ਕੇ ਪਿੱਛੇ ਐਕਟਿਵਾ ਤੇ
ਇਹਨੇ ਫੋਨ ਆਇਆ ਪਿੱਛੇ ਐਕਟਿਵਾ ਤੇ ਆਇਆ, ਲੈਟ ਗਿਆ, ਫੋਨ ਕੱਢਣ ਲੱਗਿਆ। ਮੈਂ ਪਿੱਛੇ ਨੂੰ ਦੇਖਣ ਲੱਗੀ, ਮੂਹਰੇ ਵਾਲੇ ਨੇ ਮੇਰੇ ਮੂਹਰੇ ਬ੍ਰੇਕ ਮਾਰਤੀ।
ਮੂਹਰੇ ਲਗੇ ਮੂਹਰੇ ਬ੍ਰੇਕ ਮਾਰ ਚਲਾਈ ਕਿਹਨੇ ਸੈਕਟਿਵਾ?
ਮੈਂ ਉਹਦੇ ਵਿੱਚ ਜਾ ਕੇ ਤਾਂ ਨਹੀਂ ਵੱਜੀ ਜੀ, ਮੈਂ ਰੋਕ ਲਈ। ਹਾਏ ਮੈਂ
ਇਹ ਤੁਹਾਡੇ ਪਿੱਛੇ ਕਿਵੇਂ ਲਟਕਿਆ ਫਿਰ?
ਤਾਂ ਪਿੱਛੇ ਬੈਠਾ, ਪਿੱਛੇ ਨੂੰ ਲਿਟੂਗਾ ਹੀ।
ਤਾਂ ਦੋਸਤੋ, ਹੁਣ ਫਾਈਨਲੀ ਮੇਰਾ ਵਿਆਹ ਕਰਨ ਲੱਗੇ ਮੇਰੀ ਮੰਮੀ, ਫਿਰ ਮੈਂ ਤੁਰ ਜਾਣਾ ਕਰੋ। ਉਹ ਹਟ, ਫਿਰ ਮੈਂ ਤੁਰਨਾ ਥੋੜੀ ਆ, ਘਰੇ ਆਉਣਾ ਕਿਸੇ ਨੇ।
ਤੈਨੂੰ ਤਾਂ ਤੋਰਨ ਵਾਲੇ, ਤੇਰੇ ਲੱਛਣ ਤੋਰਨ ਵਾਲੇ ਹੀ ਆ।
ਹੋ ਉਹ ਡੱਕੀ।
ਨਹੀਂ ਸਹੀ ਹੁੰਦੀ।
ਹਾਂ, ਤਾਂ ਇਹ ਪਤਾ ਕਹਿੰਦੇ ਲੋਕੀ ਕਾਰਾਂ ਤੇ ਬਰਾਤ ਲੈ ਕਹਿੰਦੇ, ਆਪਾਂ 12 ਚੱਕੀ ਤੇ ਲੈ ਕੇ ਜਾਣੀ ਆ।
ਹਾਂ ਵੇਖੋ,
ਟਾਇਰਾਂ ਤੇ ਫੁੱਲ ਲੈ ਲੈਣੇ। ਜੱਸੂ, ਪਾਣੀ ਦਾ ਗਲਾਸ ਤਾਂ ਦੇ ਦੇ।
ਚੱਲ ਠੀਕ ਹੈ, ਚੰਗਾ, ਓਕੇ ਬਾਏ ਗਾਇਸ, ਫਿਰ ਮਿਲਦੇ ਆ।
ਦੋਸਤੋ, ਸਾਡੀ ਅਲਮਾਰੀ, ਆਹ ਵਾਲੀ ਅਲਮਾਰੀ 'ਚ ਪੈਸੇ ਚੋਰੀ ਹੋਏ ਆ।
ਇਹਦਾ ਡੈਡੀ ਇੱਕ ਵਾਰੀ ਲੈ ਗਏ ਨਾਲ ਗੁੱਲਰ ਕਰਤੀ ਡੈਡੀ ਕਹਿੰਦਾ ਤੁਸੀਂ ਵੀ ਹੈ ਘਰੇ ਖਿਆਲ ਨਹੀਂ ਰੱਖਦੇ। ਢਾਬੇ ਤੇ ਛੱਡਤੀ ਡੈਡੀ ਨੇ ਇੱਕ ਵਾਰੀ ਚਾਬੀ।
ਇੱਕ ਬਾਬੇ ਦੀ ਗੋਲਕ ਆ, ਇਹ ਬਾਬੇ ਦੀ, ਇੱਕ ਘਰ ਦੀ ਆਪਣੇ ਗੋਲਕ
ਫਿਰ ਢਾਬੇ ਤੋਂ ਆਉਂਦੇ ਆ ਵਾਪਸੀ ਦੀ, ਫਿਰ ਡੈਡੀ ਘਰੇ ਲਿਆਉਂਦੇ ਸੀ, ਫਿਰ ਕੱਢਦੇ ਨਹੀਂ ਹੁੰਦੇ ਸੀਗੇ।
ਦੋਸਤੋ, ਆ ਅਲਮਾਰੀ 'ਚ ਸਾਡੇ ਪੈਸੇ ਚੋਰੀ ਹੋ ਗਏ ਆ ਗੋਲਕ ਚੋਂ।
ਆਹ ਗੁੱਲਕ ਆ,
ਆ ਦੇ ਨਾਲ ਆ ਦੇ ਆ ਕੋ ਕਹਿੰਦਾ ਬਿਲਕੁਲ ਸਾਫ ਆ ਦੇ
ਆ
ਹਾਂ,
ਆਹ ਗੁੱਲਕ ਆ, ਆਹ ਦੇ।
ਹੈ ਆ ਦੇ, ਇਹਦੇ ਬਿਲਕੁਲ ਸਾਫ ਸਾਫ ਤੋੜਿਆ ਕੱਢਿਆ ਤਾਂ ਖੋਲਿਆ ਨਹੀਂ ਹੈਗਾ ਇਹ, ਆਹ ਖੋਲਿਆ ਖੋਲ ਕੇ ਪਤਾ ਨਹੀਂ ਉਹ ਕਹਿੰਦਾ ਸੋਨੇ ਦੀ ਅਲਮਾਰੀ ਸੀ।
ਗਾਇਸ, ਸਾਡੇ ਘਰ ਪੈਸੇ ਚੋਰੀ ਹੋ ਗਏ। ਗਾਇਸ, ਦੇਖੋ ਉਧਰ।
ਗਾਇਸ, ਪੈਸੇ ਚੋਰੀ ਹੋਏ ਆ।
ਦੋ ਵੀ ਨਿਕਲ ਜਾਂਦੇ ਸੀ।
ਹੁਣ ਇਹ ਤੁਸੀਂ ਖੋਲੀ ਸੀਗੀ?
ਹਾਂ, ਉਹਦੀ 500 ਰੁਪਏ ਦਾ।
ਹਾਂ, 500 ਰੁਪਇਆ ਸਿਰਫ, ਸਿਰਫ 500।
ਜਾਂ
ਮੇਰਾ ਦੁਪਹਿਰ ਦਾ ਸਿਰ ਪਾਟਣ ਲੱਗ ਗਿਆ ਸੀ ਉਹਦੀ ਇੰਨੀ ਗੱਲ ਸੁਣ ਕੇ।
ਆ ਟੱਕ ਲੱਗੇ ਹੋਏ ਆ ਨਾ, ਟੱਕ ਲੱਗੇ ਐ ਤੂੰ ਓਏ।
ਲੋਕਾਂ ਨੂੰ ਸ਼ਰਮ ਨਹੀਂ ਆਉਂਦੀ, ਦੇਖੀ ਹੈ ਨਾ ਵੀ ਦੇਖ ਲੈ ਤੁਸੀਂ ਵੀ ਘਰ ਦੇ ਹਾਲਾਤ ਤਾਂ ਦੇਖੋ ਵੀ ਕਿਹੋ ਜਿਹੀ ਬਿਪਤਾ ਪਈ ਆ।
ਸਿਰਫ 500 ਗਏ, 150 ਕਿਸੇ ਨੇ ਕੀ ਆ ਤੋਂ ਕੱਢ ਕੇ ਲੈ ਗਏ।
ਆਹ ਦੇ ਆਹ ਚੀਜ਼ ਆਹ ਦੇ ਦੱਬੀ ਜਾਂਦੀ ਆ, ਦੱਬੀ ਹੋਈ ਆ, ਉੱਪਰੋਂ ਉੱਠੀ ਹੋਈ ਆ ਨਾ।
ਆ ਟੱਕ ਵੀ ਕੱਢੇ ਹੋਇਆ ਵੀ।
ਹਾਂ,
ਕੱਢ।
ਆ ਵੀ ਟੱਕ ਲੱਗਾ ਯਾਰ, ਮਨਾ ਟੱਕ ਲੱਗਾ ਵੇ ਉਹ ਦੇ ਜਿਹੜਾ ਨਹੀਂ ਕਰਦਾ ਜਿੱਤੇ ਆ ਦੇ ਬਿਲਕੁਲ ਸਾਫ।
ਐਂ ਗੁੱਥੀ ਬਣਾ ਕੇ ਸੁੱਟ ਜਾਂਦੇ ਸੀਗੇ, 6 ਦੀ 6 ਸੁੱਟ ਦੇਣਾ, 5 ਦਾ 5 ਸੁੱਟ ਦੇਣਾ।
ਮਤਲਬ ਅਗਲੇ ਨੇ ਬਾਬਾ ਰੀਝ ਨਾਲ ਖੋਲਿਆ ਵਾ।
ਆਹ ਦੇਖੋ, ਇਹ ਨੱਪਿਆ ਨਹੀਂ ਜਾਂਦਾ ਨਾ, ਉੱਪਰ ਨੀਚੇ ਨਹੀਂ ਹੁੰਦਾ ਇਹ, ਉਹ ਪੋਲਾ ਹੋਇਆ ਹੋਇਆ ਵਾ।
ਤੇ ਚਲੋ ਦੋਸਤਾਂ ਨੂੰ ਉਧਰਲੇ ਘਰੇ ਚੱਲ ਕੇ ਮਿਲਦੇ, ਫੋਨ ਦੀ ਬੈਟਰੀ ਡਾਊਨ ਆ ਥੋੜੀ ਜੀ। ਹੁਣ ਅਸੀਂ ਲੇਟ ਗਏ ਸਰ ਨੇ ਖਟੀਆਂ ਜਿਹੀਆਂ ਵੀ ਪੈ ਗਈਆਂ ਦੋਵੇਂ। ਮੰਮੀ ਸਾਡੀ ਉਹ ਫਿਰਦੀ, ਮਾਣਾ ਦੀਦੀ ਉੱਪਰ, ਤਾਇਆ ਤਾਈ ਸਾਡੇ।
ਮੰਮੀ ਟੈਨਸ਼ਨ 'ਚ ਫਿਰਦੀ ਆ, ਇਸ ਰਿਮੋਟ ਨਹੀਂ ਲੱਭਦਾ।
ਅੰਮਾ, ਤਾਇਆ ਤਾਈ ਦਿਖਾਓ, ਤਾਇਆ ਤਾਈ।
ਕੀ ਆ ਵਿੱਚ ਉੜ ਜਾਂਦਾ ਵਾ।
ਤਾਇਆ ਤਾਈ ਸੌਂ ਗਏ ਯਾਰ। ਤਾਇਆ ਤਾਈ ਗੁੱਡ ਨਾਈਟ, ਬਾਏ ਬਾਏ ਮੰਨੂ।
ਗਾਇਸ, ਇੱਧਰ ਮੈਂ ਤੇ ਆ ਮੇਰੀ ਮਾਮੀ।
ਗਾਇਸ,
ਮਾਮੀ ਨੂੰ ਭੱਜ ਲੱਗੇ।
ਮਾਮੀ ਨੇ ਕੱਲ ਨੂੰ ਚਲੀ ਜਾਣਾ ਗਾਇਸ, ਸਾਡੀ ਮਾਮੀ ਨੇ।
ਮੈਂ ਜਾਣ ਨਹੀਂ ਦੇਣਾ ਮਾਮੀ ਨੂੰ। ਲੈਣ ਆਣਾ ਕਿਸੇ ਨੇ?
ਕਿਹਨੂੰ? ਮਾਮੀ ਨੂੰ ਆਉਣਾ ਮੈਂ ਬੱਸ ਵਾਲੇ ਨੇ ਲੈਣ।
ਬੱਸ ਵਾਲੇ ਨੇ ਬੱਸ ਉਡਾ ਦੇਣੀ।
ਬੱਸ ਕਰ ਭਰਾਵਾ, ਬੱਸ ਨੂੰ ਭਲਾ ਊਂ ਕੁਛ ਹੋ ਜਾ।
ਕੱਲ ਨੂੰ ਬੱਸ ਉੱਡ ਗਈ, ਇਹਦੇ ਨਾਲ ਇਹਨੇ ਕਿਹਾ ਬੱਸ ਦੱਸ ਦੇਣੀ।
ਮਾਮੀ ਨੂੰ ਫੜ ਲੈਣਾ।
ਹਾਂ, ਮਾਮੀ ਸਾਡੇ ਮਾਮੇ ਨੇ ਆ ਕੇ ਇਹਨੂੰ ਢਾ ਲੈਣਾ।
ਮਾਮੇ ਨੇ ਕਹਿਣਾ, ਕੰਜਰਾ, ਮੈਂ ਤੇਰਾ ਬਲੌਗ ਦੇਖਦਾ, ਤੂੰ ਕਹਿੰਦਾ ਬੱਸ ਡਾ ਦੇਣੀ। ਤੂੰ ਪਹਿਲਾਂ ਤੁਝੇ।
ਚਾਚੂ, ਮੇਰੀ ਵੀਡੀਓ ਨਾ ਲਓ,
ਕਿਉਂ?
ਮੈਂ ਉੱਪਰ ਲਾਉਂਦਾ ਹੁਣ।
ਓਏ, ਇਹ ਗੋਪੀ ਵਾਂਗੂ ਸਿਰ ਹੀ ਲੁਕੋਈ ਜਾਂਦਾ। ਉਹ ਵੀ ਜਦੋਂ ਸਿਰ ਤੇ ਪਰਨਾ ਨਾ ਬੰਨਿਆ ਹੋਵੇ, ਓਏ ਮੇਰੀ ਵੀਡੀਓ ਨਾ ਬਣਾ ਓਏ, ਸਿਰ ਲੁਕੋ ਲੁਕੋ ਕੇ। ਚਲੋ ਠੀਕ ਹੈ ਗਾਇਸ, ਇਹਨਾਂ ਨੇ ਤਾਂ ਹਟਣਾ ਨਹੀਂ ਹੈਗਾ।
ਕਿਉਂ ਨਹੀਂ ਹਟਣਾ? ਕਿਉਂ ਹਟ ਗਿਆ?
ਆਪਾਂ ਲੱਗੇ ਸੌਣ।
ਠੀਕ ਆ, ਤਾਂ ਚਲੋ ਦੋਸਤੋ, ਤੁਹਾਨੂੰ ਆਪਾਂ ਨੈਕਸਟ ਵਲੌਗ 'ਚ ਮਿਲਦੇ ਹਾਂ। Love you to all.